ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਭਿੱਟੇਵੱਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਟੋਟਲ ਦੋ ਪਸ਼ੂ ਵਿਖਾਉਣੇ, ਇੱਕ ਬਿਲਕੁਲ ਤਾਜ਼ੀ ਸੂਈ ਵਹਿੜ ਆ ਤੇ ਇੱਕ ਝੋਟੀ ਆ। ਤੇ ਆਪਾਂ ਪਹੁੰਚੇ ਆ ਵੀਰ ਗੁਰਭੇਜ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ ਜੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਗੁਰਭੇਜ, ਪਿੰਡ ਭਿੱਟੇਵੱਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 8146203773।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ। ਆ ਦੱਸਿਓ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਵੈੜ ਦੂਜਾ ਸੂਆ ਸੂਈ ਜੋ ਤੇ ਅੱਜ ਹੀ 3-4 ਵਜੇ ਨਾਲ ਸੂਈ ਜੋ।
ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਕੀ ਜਵਾਕ ਦਿੱਤਾ ਨੇ?
ਜਵਾਕ ਮਗਰ ਵੱਛਾ ਜੀ।
ਠੀਕ ਹੈ, ਲਓ ਬਾਈ ਜੀ, ਆਹ ਚੈੱਕ ਕਰ ਸਕਦੇ, ਬਿਲਕੁਲ ਨਾੜੂ ਤੇ ਆ ਜੇ, ਕਰੋ ਚੈੱਕ। ਤੇ ਅਜੇ ਚਵਾਈ ਚੋਈ ਨਹੀਂ ਹੋਈ ਹੋਣੀ ਅਜੇ ਵੀਰ ਜੀ?
ਚਵਾਈ 3 ਕਿਲੋ, 2.5-3 ਕਿਲੋ ਚੋਈ ਜੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 2.5-3 ਲੀਟਰ ਜਿਹੜਾ ਬੋਲਾ ਵੀਰ ਨੇ ਚੋਇਆ ਵਾ ਤੇ ਜਰਸੀ ਵਿੱਚ ਆ ਗਈ ਜੇ, ਕਰੋ ਚੈੱਕ। ਬਾਕੀ ਤੁਸੀਂ ਬਦਾਮੀ ਰੰਗ ਆ ਗਿਆ ਜੇ। ਤੇ ਖੋਲੋ ਵੀਰ ਜੀ ਫਿਰ ਇਹਨੂੰ। ਲਓ ਬਾਈ ਜੀ, ਲਾਗੇ ਤੋਂ ਕਰ ਸਕਦੇ ਚੈੱਕ, ਥਣਾਂ ਦਾ ਸਾਈਜ਼ ਤੇ ਗੈਪ ਤੁਸੀਂ। ਤੇ ਕਿੰਨਾ ਕੁ ਚਵਾਇਆ ਪਿਛਲੇ ਸੂਏ ਵੀਰ ਜੀ ਨੇ ਦੁੱਧ?
ਇਹਨੇ ਪਿਛਲੇ ਸੂਏ 13-14 ਕਿਲੋ ਕੱਢਿਆ ਜੀ।
ਠੀਕ ਹੈ, ਠੀਕ ਹੈ ਜੀ।
ਘੁਮਾ ਲਓ।
ਬਾਬਾ ਜੀ, ਪਿਛਲੇ ਸੂਏ ਦਾ ਕੋਈ 13 ਲੀਟਰ ਬਾਈ ਕਹਿੰਦਾ ਕਿ ਦੁੱਧ ਇਹਨੇ ਚਵਾਇਆ ਵਾ ਤੇ ਇਸ ਵਾਰੀ ਕਿੰਨਾ ਕੁ ਚਵਾ ਦੂਗੀ?
ਆ ਵਕਤ 15-16 ਕਿਲੋ ਤੇ ਕੱਢੀ ਜਾਊਗੀ ਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਪਿਛਲੇ ਸੂਏ ਦਾ ਕੋਈ 13 ਲੀਟਰ ਦਾ ਬਾਈ ਦੱਸਦਾ ਵਾ ਤੇ ਇਸ ਵਾਰੀ ਵੀਰ ਕਹਿੰਦਾ ਕਿ ਕੋਈ 15 ਲੀਟਰ ਦੇ ਆਸ-ਪਾਸ ਦੁੱਧ ਚਵਾਈ ਜਾਊਗੀ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੀਰ ਜੀ, ਦੇ ਦਈਏ 40,000 ਦੀ।
ਕਰ ਦਈਏ ਮਾਣ ਤਾਣ?
37,000 ਦੀ ਦੇ ਦਈਏ।
ਛੱਡ ਦਈਏ ਹਜ਼ਾਰ ਹੋਰ।
36 ਦੀ ਦੇ ਦਈਏ ਜੈਸ ਨੂੰ।
ਠੀਕ ਹੈ, ਲਓ ਬਾਈ ਜੀ, 36,000 ਦੀ ਤੇ ਬਿਲਕੁਲ ਤਾਜ਼ੀ ਸੂਈ ਆ।
ਹਾਂਜੀ ਹਾਂਜੀ। ਇਹ ਜੀ
ਤੇ ਬਾਕੀ ਚਲ ਮੌਕੇ ਤੇ ਕਰ ਦਿਓ ਮਾਣ ਤਾਣ ਥੋੜਾ ਬਹੁਤਾ।
ਠੀਕ ਹੈ ਜੀ।
ਠੀਕ ਹੈ, ਠੀਕ। ਆ ਜਾਓ ਹੁਣ ਦੂਜੇ ਨੰਬਰ ਤੇ ਨੀਲੀ ਰਾਵੀ ਦੇ ਵਿੱਚ ਆ ਗਈ ਹੈ ਨੀਲੀ ਚ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਜੀ ਮਹੀਨੇ ਡੇਢ ਮਹੀਨੇ ਦੀ ਝੋਟੀ ਸੂਈ ਹੋਊਗੀ, ਦੁੱਧ 9 ਕਿਲੋ ਹੋਊਗਾ, ਤੁਸੀਂ ਅੱਠਾਂ ਦੀ ਗਾਰੰਟੀ ਦਾਂਗੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਸੂਈ ਨੂੰ ਕੋਈ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਕੱਦ ਵਜਨ ਦੀ ਚੰਗੀ ਆ। ਤੇ ਖੋਲਿਓ ਬਾਈ ਇਹਨੂੰ ਵੀ ਫਿਰ। ਤੇ ਬਾਕੀ ਤੁਹਾਨੂੰ ਖੋਲ ਕੇ ਆਪਾਂ ਦਿਖਾਉਂਦੇ ਆ, ਕਰੋ ਚੈੱਕ ਤੁਸੀਂ, ਕੱਦ ਵਜਨ ਬਹੁਤ ਹੀ ਚੰਗਾ ਵਾ। ਕਰੋ ਚੈੱਕ ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਤੇ ਅਡਰ ਕੁਆਲਿਟੀ। ਤੇ ਕਿੰਨਾ ਕੁ ਚਵਾਇਆ ਸੱਜਰ ਨੇ ਇਹਨੇ ਫਿਰ?
ਸੱਜਰ ਝੋਟੀ 13-14 ਕਿਲੋ ਦਿੰਦੀ ਰਹੀ, ਪਹਿਲਾਂ ਵੀ ਹੈਗਾ ਸੀ 12 ਕਿਲੋ, ਹੁਣ ਬੱਚਾ ਮਰਨ ਕਰਕੇ ਘਟੀ ਗਈ।
ਅੱਛਾ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, 13-14 ਲੀਟਰ ਜਿਹੜਾ ਦੁੱਧ ਇਹਨੇ ਵੀ ਭਰਿਆ ਵਾ ਸੱਜਰ ਨੇ।
ਹੁਣ ਐ ਵਕਤ 8
ਤੇ ਬਾਕੀ ਬੱਚਾ ਮਰਨ ਦੇ ਕਾਰਨ ਵੀਰ ਕਹਿੰਦਾ ਕਿ ਥੋੜਾ ਜਿਹਾ ਘਟ ਗਈ ਆ ਦੁੱਧ, ਨਹੀਂ ਤਾਂ 12 ਲੀਟਰ ਦੁੱਧ ਹੈਗਾ ਸੀ ਇਹਦੇ ਥੱਲੇ। ਤੇ ਕਰਾ ਦਿਓ ਮਾੜਾ ਜਿਹਾ ਚੈੱਕ ਥਣਾਂ ਦਾ ਸਾਈਜ਼ ਗੈਪ।
ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ। ਤੇ ਇਹਦਾ ਕੀ ਮੁੱਲ ਭਾਜੀ ਫਿਰ?
ਇਹ ਜੀ ਦੇ ਦਈਏ 70,000 ਦੀ।
ਜਾਇਜ਼ ਜਿਹਾ ਕਰੀਏ ਇਹਦਾ ਵੀ।
ਯਸ ਨੋ 65,000 ਦੀ ਦੇ ਦਾਂਗੇ।
ਕਰ ਦਈਏ ਮਾਣ ਤਾਨ ਥੋੜ੍ਹਾ ਜਿਹਾ ਹੋਰ।
ਬਾਕੀ ਮਾਨਤਾਨ ਕੋਈ ਨਹੀਂ ਕਰ ਦਾਂਗੇ।
ਠੀਕ ਠੀਕ ਹੈ, ਲਓ ਭਾਜੀ 63,000 ਦੀ।
63,000 ਦੀ ਹੋ ਜਾਊਗੀ, 2000 ਹੋਰ ਛੱਡ ਦਾਂਗੇ।
ਤੇ ਬਾਕੀ ਚਲੋ ਵੀਰ ਨਾਲ ਤੁਸੀਂ ਕਰ ਸਕਦੇ ਜੇ ਕੰਟੈਕਟ, ਤੇ ਵੀਰ ਦੇ ਕੋਲ ਹੋਰ ਵੀ ਪਸ਼ੂ ਹੈਗੇ ਆ, ਤੇ ਚਲੋ ਬਾਕੀ ਦੂਜੀ ਵੀਡੀਓ ਵਿੱਚ ਪਾਵਾਂਗੇ ਆਪਾਂ। ਤੇ ਇੱਧਰ ਝਾਤੀ ਮਾਰ ਸਕਦੇ ਤੁਸੀਂ, ਪਸ਼ੂ ਵੀਰ ਦੇ ਕੋਲ ਹੋਰ ਵੀ ਹੈਗੇ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।